ਇੱਕ ਵਿਦਵਾਨ ਪੁਰਖ ਹੋਏ ਨੇ, ਉਹਨਾਂ ਜ਼ਿਕਰ ਕੀਤਾ। ਕਹਿੰਦੇ ਨੇ ਵੀ ਇੱਕ ਵਾਰੀ ਇੱਕ ਪਿੰਡ ਵਿੱਚ ਕਾਲ ਪੈ ਗਿਆ, ਮੀਂਹ ਨਾ ਪਿਆ ਵਕਤ ਨਾਲ, ਜ਼ਿਮੀਂਦਾਰਾਂ ਨੇ ਫਸਲਾਂ ਬੀਜੀਆਂ ਸਨ, ਕੁਦਰਤੀ ਗੱਲ ਪਾਣੀ ਤੋਂ ਬਿਨਾਂ ਫਸਲ ਸੁੱਕ ਗਈ ਤੇ ਕਾਲ ਪੈ ਗਿਆ, ਖਾਣ ਜੋਗੇ ਦਾਣੇ ਵੀ ਨਾ ਹੋਏ, ਲੋਕਾਂ ਲਈ ਬੜੀ ਵੱਡੀ ਮੁਸ਼ਕਲ ਬਣ ਗਈ। ਪਿੰਡ ਦੇ ਬਾਹਰ ਇੱਕ ਫਕੀਰ ਰਹਿੰਦਾ ਸੀ, ਦਰਵੇਸ਼। ਪਿੰਡ ਦੇ ਲੋਕਾਂ ਨੇ ਇਕੱਤਰ ਹੋ ਕੇ ਵਿਚਾਰ ਬਣਾਇਆ, ਆਪਾਂ ਇਹ ਫਕੀਰ ਦਰਵੇਸ਼ ਕੋਲ ਚੱਲਦੇ ਆਂ। ਤੇ ਉਸ ਫਕੀਰ ਕੋਲ ਆ ਕੇ ਉਸ ਫਕੀਰ ਨੂੰ ਕਹਿਣ ਲੱਗੇ ਵੀ ਫਕੀਰ ਸਾਈਂ, ਮੀਂਹ ਵਰਿਆ ਨਹੀਂ ਤੇ ਕਾਲ ਪੈ ਗਿਆ, ਖਾਣ ਜੋਗੇ ਵੀ ਦਾਣੇ ਨਹੀਂ ਹੋਏ, ਤੇ ਤੇਰਾ ਅਦਬ ਸਤਕਾਰ ਬੜਾ ਹੈ, ਜਿਹੜਾ ਇੱਥੋਂ ਦਾ ਰਾਜਾ ਹੈ, ਤੂੰ ਉਹਦੇ ਰਾਜ ਦਰਬਾਰ ਵਿੱਚ ਜਾ, ਤੇਰੀ ਗੱਲ ਬਾਦਸ਼ਾਹ ਮੋੜਦਾ ਨਹੀਂ ਹੈ, ਤੂੰ ਰਾਜ ਦਰਬਾਰ ਵਿੱਚ ਜਾ ਕੇ ਤੇ ਉਸ ਰਾਜੇ ਨੂੰ ਬੇਨਤੀ ਕਰਕੇ ਸਾਡੇ ਨਗਰਾਂ ਲਈ, ਸਾਡੇ ਨਗਰ ਦੇ ਲਈ, ਪਿੰਡ ਦੇ ਲਈ ਸਰਕਾਰੀ ਖਜ਼ਾਨੇ ਵਿੱਚੋਂ, ਰਾਜੇ ਦੇ ਖਜ਼ਾਨੇ ਵਿੱਚੋਂ ਕੁਛ ਨਾ ਕੁਛ ਲੋਕਾਂ ਲਈ ਮਨਜ਼ੂਰ ਕਰਵਾ ਕੇ ਤੇ ਲੈ ਕੇ ਆ। ਫਕੀਰ ਬੜਾ ਭਲਾ ਪੁਰਖ ਸੀ। ਉਹਨੇ ਪਿੰਡ ਦੇ ਲੋਕਾਂ ਦੀ ਵਿਚਾਰ ਸੁਣ ਕੇ, ਬੇਨਤੀ ਮੰਨ ਕੇ, ਸਵੇਰ ਦਾ ਵੇਲਾ ਤੇ ਸਵੇਰ ਦੇ ਵੇਲੇ ਉਹ ਰਾਜੇ ਦੇ ਦਰਬਾਰ ਵਿੱਚ ਚਲਿਆ ਗਿਆ। ਪਹਿਰੇਦਾਰਾਂ ਉਹਨੂੰ ਰੋਕਿਆ ਨਹੀਂ, ਕਿਉਂਕਿ ਉਹਦਾ ਅਦਬ ਬੜਾ ਸੀ, ਸਤਿਕਾਰ ਬੜਾ ਸੀ। ਜਦੋਂ ਹੀ ਉਹ ਰਾਜੇ ਦੇ ਦਰਬਾਰ ਵਿੱਚ ਗਿਆ ਤੇ ਰਾਜਾ ਨੇਤਰ ਬੰਦ ਕਰਕੇ, ਅੱਖਾਂ ਬੰਦ ਕਰਕੇ, ਹੱਥ ਜੋੜ ਕੇ ਰੱਬ ਅੱਗੇ ਇੱਕ ਅਰਦਾਸ ਕਰ ਰਿਹਾ ਹੈ ਤੇ ਇਹ ਸ਼ਬਦ ਕਹਿ ਰਿਹਾ ਵੀ ਐ ਪ੍ਰਮਾਤਮਾ, ਐ ਖੁਦਾ, ਇੱਕ ਕਿਰਪਾ ਕਰੀਂ, ਮੇਰੇ ਖਜ਼ਾਨੇ ਭਰ ਕੇ ਰੱਖੀਂ, ਮੈਂ ਲੋਕਾਂ ਨੂੰ ਵੰਡ ਸਕਾਂ। ਐ ਪ੍ਰਮਾਤਮਾ ਕਿਰਪਾ ਕਰੀਂ, ਮੇਰਾ ਰਾਜ ਭਾਗ ਵਧੇ, ਮੈਨੂੰ ਤੰਦਰੁਸਤੀ ਦੀ ਦਾਤ ਦੇਈਂ, ਖਜ਼ਾਨੇ ਭਰ ਕੇ ਰੱਖੀਂ, ਮੈਂ ਆਪਣੀ ਪ੍ਰਜਾ ਦੀ ਸੇਵਾ ਕਰ ਸਕਾਂ। ਜਦੋਂ ਉਸ ਫਕੀਰ ਨੇ ਉਹਦੇ ਦਰਬਾਰ ਵਿੱਚ ਕਦਮ ਰੱਖਿਆ ਤੇ ਉਹ ਖੁਦਾ ਅੱਗੇ ਅਰਦਾਸ ਬੇਨਤੀ ਕਰ ਰਿਹਾ ਹੈ, ਪ੍ਰਮਾਤਮਾ ਅੱਗੇ ਅਰਜ਼ੋਈ ਕਰ ਰਿਹਾ ਹੈ।
ਫਕੀਰ ਦੇ ਮਨ ਵਿੱਚ ਖਿਆਲ ਆਇਆ, ਫਕੀਰ ਓਨੀ ਵੇਲੇ, ਬਹੁਤ ਧਿਆਨ ਨਾਲ ਸੁਣਿਓ, ਓਨੀ ਕਦਮੀ ਉਹਦੀ ਅਰਦਾਸ ਦੇ ਬੋਲ ਸੁਣ ਕੇ ਤੇ ਵਾਪਸ ਪਰਤ ਆਇਆ, ਕੋਈ ਬਾਤ ਨਾ ਕੀਤੀ। ਹੁਣ ਜਦੋਂ ਆਇਆ ਤੇ ਪਿੰਡ ਦੇ ਲੋਕ ਫਕੀਰ ਕੋਲ ਫੇਰ ਆ ਗਏ, ਕਹਿਣ ਲੱਗੇ, ਦੱਸੋ ਫਕੀਰ ਸਾਈਂ, ਕੀ ਕੁਝ ਮਨਜ਼ੂਰ ਕਰਵਾ ਕੇ ਲੈ ਕੇ ਆਏ ਹੋ? ਬਾਦਸ਼ਾਹ ਦੇ ਦਰਬਾਰ ਵਿੱਚ ਗਏ ਸੀ। ਹੁਣ ਫਕੀਰ ਇੱਕ ਬੋਲ ਆਖਦਾ, ਬੜਾ ਪਿਆਰਾ, ਕਹਿਣ ਲੱਗਿਆ, ਜਿਹਨੂੰ ਮੈਂ ਬਾਦਸ਼ਾਹ ਮੰਨ ਕੇ ਗਿਆ ਸਾਂ ਨਾ, ਜਿਹਨੂੰ ਮੈਂ ਰਾਜਾ ਸਮਝ ਕੇ ਗਿਆ ਸਾਂ, ਤੁਹਾਨੂੰ ਤੇ ਮੈਨੂੰ ਭੁਲੇਖਾ ਲੱਗ ਗਿਆ। ਜਦੋਂ ਮੈਂ ਉਹਦੇ ਦਰਬਾਰ ਵਿੱਚ ਗਿਆ ਤੇ ਮੈਨੂੰ ਪਤਾ ਲੱਗਿਆ ਉਹ ਤੇ ਖੁਦ ਮੰਗਤਾ ਹੈ, ਉਹ ਤੇ ਖੁਦ ਮੰਗਤਾ ਹੈ, ਉਹ ਤੇ ਖੁਦ ਰੱਬ ਤੋਂ ਮੰਗ ਰਿਹਾ ਹੈ। ਮੰਗਤੇ ਤੋਂ ਮੰਗਣ ਦੀ ਬਜਾਏ ਆਪਾਂ ਉਸ ਦਾਤਾਰ ਤੋਂ, ਦਾਤੇ ਤੋਂ ਹੀ ਮੰਗੀਏ, ਇੱਕ ਪਰਮਾਤਮਾ ਤੋਂ ਹੀ ਮੰਗੀਏ ਜਿਹੜਾ ਰਾਜੇ ਦੇ ਖਜ਼ਾਨੇ ਵੀ ਭਰਦਾ ਹੈ। ਉਸ ਵੇਲੇ ਫਕੀਰ ਨੇ ਸਾਰੇ ਲੋਕਾਂ ਨੂੰ ਵਚਨ ਆਖੇ ਕਿ ਤੁਸੀਂ ਬੈਠੋ, ਰੱਬੀ ਸਿਮਰਨ ਵਿੱਚ ਜੁੜੋ, ਉਸ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਵਿੱਚ ਅਰਜ਼ੋਈ ਕਰੀਏ, ਉਸੇ ਨੇ ਕਿਰਪਾ ਕਰਨੀ ਹੈ, ਮੀਂਹ ਵਰੇਗਾ, ਫਸਲ ਹੋਵੇਗੀ ਤੇ ਜਿਹੜੀ ਤੰਗੀ ਤੁਰਸੀ ਦੇ ਦਿਨ ਨੇ ਇਹ ਦੂਰ ਹੋ ਜਾਣਗੇ। ਉਹ ਵਿਦਵਾਨ ਲਿਖਦੇ, ਸਾਰੇ ਲੋਕਾਂ ਬਹਿ ਕੇ ਰੱਬੀ ਨਾਮ ਵਿੱਚ ਜੁੜੇ, ਉਸ ਪਰਮਾਤਮਾ ਅੱਗੇ ਅਰਦਾਸ ਕੀਤੀ, ਕਿਰਪਾ ਵਰਤ ਗਈ, ਮੀਂਹ ਵਰਿਆ, ਫਸਲਾਂ ਹੋਈਆਂ, ਕਾਲ ਦਾ ਸਮਾਂ, ਦੁੱਖ ਦਾ ਸਮਾਂ ਨਿਕਲ ਗਿਆ ਔਰ ਚਾਰ ਚੁਫੇਰੇ ਖੁਸ਼ਹਾਲੀ ਹੋ ਗਈ। ਮੈਂ ਬੇਨਤੀ ਤਾਂ ਕਹਿ ਰਿਹਾ ਕਿ ਦਾਤ ਜਿੰਨੀ ਵੀ ਹੈ ਉਹ ਇੱਕ ਪਰਮਾਤਮਾ ਦੇ ਹੱਥ ਵਿੱਚ ਹੈ। ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ।